ਦੇਖੋ, ਪਹਿਲਾਂ ਤਾਂ ਸਾਰੇ ਬਲਾਚੌਰ ਦੇ ਨਿਵਾਸੀਆਂ ਨੂੰ, ਸ੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਦੇ ਸਾਰੇ ਵਸਨੀਕਾਂ ਨੂੰ ਮੈਂ ਨਵੇਂ ਸਾਲ ਦੀ ਆਪਣੇ ਵੱਲੋਂ ਔਰ ਆਪਣੇ ਸਾਥੀਆਂ ਵੱਲੋਂ, ਚੌਧਰੀ ਦਰਸ਼ਨ ਲਾਲ ਮੰਗੂਪੁਰ ਜੀ ਵੱਲੋਂ, ਅਜੇ ਮੰਗੂਪੁਰ ਜੀ ਵੱਲੋਂ, ਹੋਰ ਜਿਹੜੇ ਸਾਡੇ ਸਾਰੇ ਸਰਪੰਚ ਸਾਹਿਬ, ਪੰਚ ਸਾਹਿਬ ਇੱਥੇ ਆਏ ਨੇ ਸਾਹਿਬਾਨ, ਉਹਨਾਂ ਸਾਰਿਆਂ ਵੱਲੋਂ 2024 ਆਉਣ ਵਾਲੇ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਰੱਬ ਮੂਹਰੇ ਇਹ ਅਰਦਾਸ ਕਰਦਾ ਕਿ ਜਿਹੜਾ ਨਵਾਂ ਸਾਲ ਹੈ ਉਹਨਾਂ ਵਾਸਤੇ ਚੜ੍ਹਦੀਆਂ ਕਲਾਂ ਵਾਲਾ ਹੋਵੇ। ਔਰ ਅਸੀਂ ਆਪਣੇ ਲੋਕ ਸਭਾ ਹਲਕੇ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀ ਦੁੱਖ ਤਕਲੀਫ ਸੁਣੀਦੀ ਹੈਗੀ ਹੈ, ਉਹਨਾਂ ਨਾਲ ਵਿਚਾਰ ਵਟਾਂਦਰਾ ਕਰੀਦਾ ਹੈਗਾ ਔਰ ਆਪਣੇ ਅਖਤਿਆਰੀ ਕੋਟੇ ਚੋਂ ਜੋ ਤਿਲ ਫੁੱਲ ਆਪਣੇ ਹਲਕੇ ਦੇ ਵਿਕਾਸ ਪਾ ਸਕਦੇ ਹੈਗੇ ਹੈ, ਉਹ ਪਾਉਣ ਦਾ ਯਤਨ ਕਰੀਦਾ ਹੈ। ਔਰ ਅੱਜ ਉਸੀ ਸਿਲਸਿਲੇ ਦੇ ਵਿੱਚ ਚੌਧਰੀ ਦਰਸ਼ਨ ਲਾਲ ਮੰਗੂਪੁਰ ਜੀ ਦੇ ਨਿਵਾਸ ਸਥਾਨ ਤੇ ਜਿੰਨੇ ਸਾਡੇ ਸਾਥੀ ਸਰਪੰਚ ਔਰ ਪੰਚ ਸਾਹਿਬਾਨ ਨੇ, ਜਿਨ੍ਹਾਂ ਦੇ ਨਗਰਾਂ 'ਚ ਅਸੀਂ ਜਾ ਕੇ ਆਏ ਸੀਗੇ, ਉਹਨਾਂ ਤੋਂ ਜਿਹੜੀ ਉਹਨਾਂ ਦੀ ਡਿਮਾਂਡ ਸੀਗੀ ਉਹ ਪੁੱਛ ਕੇ ਆਏ ਸੀਗੇ। ਅੱਜ ਉਹਨਾਂ ਨੂੰ ਆਪਣੇ ਅਖਤਿਆਰੀ ਕੋਟੇ ਚੋਂ, ਜਿਹਨੂੰ MP lead ਕਹਿੰਦੇ ਨੇ ਅੰਗਰੇਜ਼ੀ 'ਚ, ਉਹ ਗ੍ਰਾਂਟ ਦੇਣ ਵਾਸਤੇ ਆਏ।
ਬਲਾਚੌਰ ਹਲਕੇ 'ਚ ਕਈ ਪਿੰਡਾਂ 'ਚ ਤੁਹਾਡੀ ਜਿਹੜੀ ਦਿੱਤੀ ਗ੍ਰਾਂਟ ਨਹੀਂ ਲੱਗਣ ਦਿੱਤੀ ਜਾ ਰਹੀ ਹੈ ਮੌਜੂਦਾ ਸਰਕਾਰ ਵੱਲੋਂ।
ਦੇਖੋ, ਅਸੀਂ ਆਪਣਾ ਡਿਪਟੀ ਕਮਿਸ਼ਨਰ ਨਾਲ ਔਰ ਬਾਕੀ ਅਫਸਰਾਂ ਨਾਲ ਇਸ ਚੀਜ਼ ਨੂੰ ਰਿਵਿਊ ਕੀਤਾ ਸੀਗਾ। ਮੈਂ ਡੀਸੀ ਨਵਾਂ ਸ਼ਹਿਰ ਨਾਲ ਪਰਸਨਲੀ ਗੱਲ ਕੀਤੀ ਸੀ ਉਚੇਚੇ ਤੌਰ ਤੇ। ਇਹ ਕੇਂਦਰ ਸਰਕਾਰ ਦੀ ਗ੍ਰਾਂਟ ਹੈਗੀ ਹੈ ਔਰ ਜਿਹੜਾ ਅਫਸਰ ਇਸ ਗ੍ਰਾਂਟ ਨੂੰ ਨਹੀਂ ਲੱਗਣ ਦਊਗਾ ਉਹ ਸਸਪੈਂਡ ਹੋਊਗਾ,
ਪਿੰਡ ਮਾਣੇਵਾਲ
ਉਹ ਸਸਪੈਂਡ ਹੋਊਗਾ। ਔਰ ਮੈਂ ਦੁਬਾਰਾ ਕਹਿਣਾ ਚਾਹੁੰਦਾ ਹੈਗਾ, ਕਿਉਂਕਿ ਉਹਨੂੰ ਪੰਜਾਬ ਸਰਕਾਰ ਨਹੀਂ, ਉਹਨੂੰ ਕੇਂਦਰ ਸਰਕਾਰ ਖਿੱਚੂਗੀ, ਕਿਉਂਕਿ ਇਹ ਕੇਂਦਰ ਸਰਕਾਰ ਦਾ ਪੈਸਾ ਹੈ। ਇਹ ਅਖਤਿਆਰੀ ਕੋਟੇ ਦਾ ਪੈਸਾ ਸਾਨੂੰ ਪਾਰਲੀਮੈਂਟ ਤੋਂ ਮਿਲਦਾ ਹੈ ਔਰ ਇਸ ਲਈ ਉਹਨਾਂ ਨੂੰ ਜਿਹੜੇ ਇਹਦੇ ਚ ਰੋੜਾ ਬਣਦੇ ਨੇ, ਆਪ ਕੰਨ ਖੋਲ ਕੇ ਸੁਣ ਲੈਣ ਕਿ ਪਹਿਲੇ ਸ਼ੋ ਕਾਜ਼ ਹੋਊਗਾ ਔਰ ਉਸ ਤੋਂ ਬਾਅਦ ਉਹਨਾਂ ਨੂੰ ਨੌਕਰੀ ਤੋਂ ਹੱਥ ਧੋਣਾ ਪਊਗਾ।
ਪਿੰਡ ਮਾਣੇਵਾਲ ਦੇ ਵਿੱਚ ਇਹ ਮਸਲਾ ਆਇਆ ਸੀ।
ਪਤਾ ਮੈਨੂੰ, ਮੈਂ ਉਸ ਦਿਨ ਸਰਪੰਚ ਮਾਣੇਵਾਲ ਸਾਹਿਬ ਦੇ ਵੀ ਸਾਡੇ ਨਾਲ ਸੀਗੇ ਜਦੋਂ ਡੀਸੀ ਸਾਹਿਬ ਦੇ ਇੱਥੇ ਮੁਲਾਕਾਤ ਹੋਈ ਸੀਗੀ, ਸਾਰੇ ਅਫਸਰਾਂ ਨੂੰ ਸੱਦਿਆ ਸੀਗਾ। ਉਦੋਂ ਜਿਹੜਾ ਬਲਾਚੌਰ ਦਾ BDO ਹੈ ਉਹ ਨਹੀਂ ਆਏ ਕਿ ਕਹਿਣ ਲੱਗੇ ਕਿ ਮੇਰੀ ਤਬੀਅਤ ਖਰਾਬ ਹੈਗੀ ਹੈ। ਮੈਂ ਖਾਸ ਤੌਰ ਤੇ ਉਚੇਚਾ ਉਹਨਾਂ ਨੂੰ ਕਹਿਣਾ ਚਾਹੁੰਦਾ ਹੈਗਾ ਕਿ ਕੇਂਦਰ ਸਰਕਾਰ ਦੇ ਕੰਮ ਦੇ ਵਿੱਚ ਅੜਿੱਕਾ ਨਾ ਪਾਓ, ਰੋੜਾ ਨਾ ਬਣੋ, ਇਹਦਾ ਬਹੁਤ ਵੱਡਾ ਖਾਮਿਆਜ਼ਾ ਭੁਗਤਣਾ ਪਊਗਾ।
ਜਿਹੜੇ ਸੰਸਦ ਮੈਂਬਰ।